ਚ ਸਾਂਸੀ ਬਰਾਦਰੀ ਦਾ ਪ੍ਰਧਾਨ ਹਾਂ ਜੀ। ਜੀ ਤੋਂ ਰਾਤ ਨੂੰ ਸਾਡੇ ਨਾਲ ਬਹੁਤ ਵਾਰਦਾਤ ਹੋ ਗਈ ਹੈ। ਕੁਝ ਸਾਡੇ ਘਰ ਦੇ ਅੱਗੇ ਪਾਂਡਿਆ ਨਾਂ ਦਾ ਇੱਕ ਬਦਮਾਸ਼ ਅਨਸਰ ਹੈ, ਜਿਸ ਨੂੰ ਪੁਲਿਸ ਦੀ ਬਹੁਤ ਤਲਾਸ਼ ਹੈ। ਉਹ ਕੱਲ ਉਹਨਾਂ ਨੇ ਪਤਾ ਨਹੀਂ ਕੀ ਸਾਡੇ ਨਾਲ ਰੰਜਿਸ਼ ਕੱਢੀ। ਸਾਡੇ ਨਿੱਕੇ ਨਿੱਕੇ ਵਿਆਹ ਦਾ ਮਾਹੌਲ ਸੀ, 13 ਤਰੀਕ ਨੂੰ ਬਰਾਤ ਰਾਜਸਥਾਨ ਨੂੰ ਜਾਣੀ ਹੈ ਤੇ ਉਹ ਸਰ ਬੱਚੇ ਉੱਪਰ ਲੇਟੇ ਹੋਏ ਸੀ। ਉਹਨਾਂ ਨੇ ਬੀਰ ਦੀਆਂ ਬੋਤਲਾਂ ਖਾਲੀ ਸਿੱਟੀਆਂ ਤੇ ਉਹ ਬੱਚਿਆਂ ਦੇ ਸੱਟਾਂ ਲੱਗੀਆਂ। ਉਹਦੇ ਬਾਅਦ ਉਹਨਾਂ ਨੇ ਇੱਟਾਂ ਸਿੱਟੀਆਂ ਤੇ ਸਾਰੇ ਬੱਚੇ ਸਾਡੇ ਸਹਿਮ ਗਏ ਤੇ ਆਪਣੇ ਆਪ ਨੂੰ ਕਮਰਿਆਂ ਦੇ ਵਿੱਚ ਬੰਦ ਕਰਤੇ। ਅਸੀਂ ਇੱਕ ਅੱਧੇ ਕੁੜੀ ਦੇ ਸੱਟ ਲੱਗੀ, ਅਸੀਂ ਫਟਾਫਟ ਇੱਥੇ ਥਾਣੇ ਆਏ ਹਾਂ। ਅਸੀਂ ਪੀਸੀਆਰ 100 ਨੰਬਰ ਨੂੰ ਫੋਨ ਵੀ ਕੀਤਾ ਸੀਗਾ, ਪੀਸੀਆਰ ਵਾਲੇ ਬੰਦੇ ਉਸ ਵਕਤ ਪਹੁੰਚੇ ਨਹੀਂ। ਜਦੋਂ ਪਹੁੰਚੇ ਨੇ, ਉਹ ਕਹਿੰਦੇ ਤੁਸੀਂ ਫਟਾਫਟ ਥਾਣੇ ਰਿਪੋਰਟ ਲਿਖਾਓ। ਅਸੀਂ ਰਾਤ ਨੂੰ ਥਾਣੇ ਰਿਪੋਰਟ ਲਿਖਾਈ ਹੈ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਸਾਨੂੰ ਬੜਾ ਦੁੱਖ ਹੈ ਪ੍ਰਸ਼ਾਸਨ ਤੋਂ ਵੀ ਉਹ ਜਿਹੜੇ ਬੰਦੇ ਨੇ, ਹਥਿਆਰਬੰਦ ਬੰਦੇ ਨੇ, ਸਾਡੇ ਬੱਚਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਨੇ। ਕਾਰਨ ਇਹ ਹੈ ਕਿ ਕੁਝ ਦਿਨ ਪਹਿਲਾਂ ਉਹ ਲੋਕ ਕੋਈ ਕ੍ਰਿਮੀਨਲ ਕੰਮ ਕਰਦੇ ਹੋਣਗੇ, ਅਸੀਂ ਰੋਕਿਆ ਸੀ ਉਹਨਾਂ ਨੂੰ, ਪਰ ਉਹ ਉਹਦੀ ਰੰਜਿਸ਼ ਕਰਕੇ ਤੇ ਸਾਡੇ ਤੋਂ ਇਹ ਰੰਜਿਸ਼ ਕੱਢੀ ਗਈ ਹੈ। ਪਰ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਵੀ ਅਸੀਂ ਕੋਈ ਐਸਾ ਕੰਮ ਨਹੀਂ ਕੀਤਾ ਜਿਹਦੇ ਕਾਰਨ ਸਾਨੂੰ ਮਤਲਬ ਇਹ ਹੋਵੇ, ਪਰ ਉਹਨਾਂ ਨੇ ਕਿਸ ਚੀਜ਼ ਦੀ ਰੰਜਿਸ਼ ਕੱਢੀ ਹੈ, ਅਸੀਂ ਪ੍ਰਸ਼ਾਸਨ ਤੋਂ ਇਹ ਵੀ ਪੁੱਛਣਾ ਚਾਹੁੰਦੇ ਨੇ।
ਕੰਪਲੇਂਟ ਰਾਤੀ ਕਰਾਈ ਸੀ?
ਹਾਂ, ਰਾਤੀ ਕਰਾਈ ਸੀ। ਕੋਈ ਅਭੀ ਤੱਕ ਕੋਈ ਸੁਣਵਾਈ ਨਹੀਂ ਹੈ। ਬੰਦੇ ਇਸ ਤਰ੍ਹਾਂ ਹੀ ਨਾ ਹਥਿਆਰ ਲੈ ਕੇ ਫਿਰਦੇ ਪਏ ਨੇ ਗਲੀਆਂ ਦੇ ਵਿੱਚ।
ਕੀ ਮੰਗ ਕਰਦੇ ਹੋ?
ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਉਹਨਾਂ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਉਹ ਸਾਨੂੰ ਇਨਸਾਫ ਮਿਲਿਆ ਜਾਵੇ।
ਠੀਕ ਹੈ, ਠੀਕ ਹੈ।
ਪਏ।
ਕੀ ਨਾਮ ਹੈ ਤੁਹਾਡਾ?
ਗੁਲਾਬ ਰਾਣੀ।
ਗੁਲਾਬ ਰਾਣੀ, ਕੀ ਕੀ ਗੱਲ ਹੋਈ ਹੈ, ਕਿਉਂ ਇਕੱਠੇ ਹੋਏ ਆ?
ਮੇਰੇ ਮੁੰਡੇ ਦਾ ਵਿਆਹ ਸੀ ਤਾਂ ਉਹਨਾਂ ਨੂੰ ਪਤਾ ਨਹੀਂ ਕੀ ਰੰਜਿਸ਼ ਕੱਢੀ, ਬੀਰਾਂ ਦੀਆਂ ਬੋਤਲਾਂ ਪਈਆਂ, ਪੱਥਰ ਮਾਰੇ। ਮੇਰੇ ਬੱਚੇ ਡਰੇ ਪਏ ਹੈ, ਕਮਰਿਆਂ ਦੇ ਵਿੱਚ ਅੰਦਰ ਪਏ ਹੈਗੇ ਹੈਂ, ਤੋ ਨਾਲੋਂ ਤੋੜ ਫਾੜ ਕਰੀ ਪਈ ਹੈਗੀ। ਮੇਰੇ ਘਰ ਦਾ ਕੁਝ ਵੀ ਹੱਲ ਹੈ, ਉਹ ਪੱਥਰ ਪੱਥਰ ਪੱਟੇ ਪਏ ਹੈਗੇ। ਹਾਂ, ਦਰਖਾਸਤ ਲਿਖਾਣਾ ਆਈ, ਸੁਣਾਈ ਨਹੀਂ ਕੀਤੀ, ਕੁਝ ਵੀ ਸੁਣਾਈ ਨਹੀਂ ਕੀਤੀ ਥਾਣੇ ਵਾਲਿਆਂ ਨੂੰ। 2 ਵਜੇ ਤੱਕ, 3 ਵਜੇ ਤੱਕ ਇੱਥੇ ਬੈਠੀ ਰਹੀ ਮੈਂ, ਕੁਝ ਵੀ ਨਹੀਂ ਕਿਹਾ ਮੁੰਸ਼ੀਆਂ ਨੂੰ, ਫਿਰ ਪੀਸੀਆਰ ਵਾਲਿਆਂ ਨੂੰ ਵੀ।
ਮੇਰਾ ਨਾਮ ਕੋਮਲ ਹੈਗਾ, ਮੈਂ ਦਿੱਲੀ ਤੋਂ ਆਈ ਹੋਈ। ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੇ ਮੇਰੀ ਕੁੜੀ ਦੇ ਉੱਤੇ ਬੋਤਲਾਂ ਆਈਆਂ ਤੇ ਮੇਰੇ ਉੱਤੇ ਪੱਥਰ ਆਏ, ਮੇਰਾ ਸਰ ਫਟ ਗਿਆ, ਮੇਰੇ ਮੋਢੇ ਤੇ ਲੱਗੀ ਆ ਸੱਟ। ਤੇ ਨਾਲੇ ਉਹਨਾਂ ਨੇ ਸਾਡੇ ਨਾਲ ਸਾਡੀ ਦਰਖਾਸਤ ਵੀ ਨਹੀਂ ਸੁਣੀ ਥਾਣੇ ਵਾਲਿਆਂ ਨੇ। ਅਸੀਂ ਰਾਤ ਨੂੰ 2 ਵਜੇ ਆਏ, ਇਹਨਾਂ ਨੇ ਸਾਡੇ ਕੁਝ ਵੀ ਨਹੀਂ ਕੀਤਾ ਹੈਗਾ ਤੇ ਅਸੀਂ ਤਾਂ ਮਹਿਮਾਨ ਆ।
ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਕੋਈ ਰੰਜਿਸ਼ ਕੱਢੀ ਹੋਣੀ ਇਹਨਾਂ ਨੇ। ਅਸੀਂ ਰਿਸ਼ਤੇਦਾਰ ਆਏ ਹੋਏ ਆ, ਮੈਂ ਤਾਂ ਦਿੱਲੀ ਤੇ ਆਈ ਹੋਈ, ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ। ਹੁਣ ਉਹਨਾਂ ਤੋਂ ਹੀ ਪਤਾ ਲੱਗੂਗਾ ਕਿ ਉਹਨਾਂ ਦੀ ਸਾਡੇ ਨਾਲ ਰੰਜਿਸ਼ ਕੱਢੀ ਹੈਗੀ।
ਕੋਈ ਕਾਰਵਾਈ ਹੋਊਗੀ ਤਾਂ।
ਘਰ ਪੜਿਆ ਲੀਟਾ।
ਮੈਡਮ, ਕੀ ਨਾਮ ਹੈ ਤੇ ਕੀ ਕਹਿਣਾ?
ਸਰ, ਮੇਰਾ ਨਾਮ ਰਾਣੀ ਹੈ। ਮੇਰੇ ਦਿਓਰ ਦਾ ਵਿਆਹ ਸੀ, ਵਿਆਹ ਰੱਖਿਆ ਹੋਇਆ ਤੇ ਪਰ ਸਾਡੇ ਦੂਰ ਦੂਰ ਤੋਂ ਮਹਿਮਾਨ ਵੀ ਆਏ ਹੋਏ ਆ ਤੇ ਕੱਲ ਅਸੀਂ ਸਾਰੇ ਉੱਪਰ ਛੱਤ ਤੇ ਸਾਰੇ ਬੱਚੇ ਉੱਚੇ ਜਿੰਨੇ ਵੀ ਮਹਿਮਾਨ ਵਗੈਰਾ ਆਏ, ਉਹ ਸਾਰੇ ਸੋ ਰਹੇ ਸੀ ਤੇ ਕੁਝ ਬਦਮਾਸ਼ਾਂ ਨੇ, ਪਤਾ ਨਹੀਂ ਕੀ ਕੋਈ ਰੰਜਿਸ਼ ਹੈ ਕਿ ਕੁਛ ਇੱਦਾਂ ਹੀ, ਉਹਨਾਂ ਨੇ ਬੀਰਾ ਪੀ ਕੇ ਬੋਤਲਾਂ ਛੱਤ ਤੇ ਮਾਰਿਆ, ਜਿਹੜੀਆਂ ਬੱਚਿਆਂ ਦੇ ਵੀ ਲੱਗੀਆਂ ਤੇ ਆ ਮੇਰੀ ਨਨਾਣ ਕਿ ਇਹਦੇ ਵੀ ਲੱਗੀ ਆ ਸੱਟਾਂ। ਫਿਰ ਉਹਨਾਂ ਨੇ ਸਾਡੇ ਤੇ ਪੱਥਰਬਾਜ਼ੀ ਕੀਤੀ ਹੈ। ਅਸੀਂ ਫਿਰ ਉਹਨਾਂ ਨੂੰ ਕੰਟਰੋਲ ਕਰ, ਅਸੀਂ ਗੇਟ ਬੰਦ ਕਰ ਲਿਆ ਤਾਂ ਗੇਟ ਦੇ ਉੱਤੇ ਇੰਨੇ ਵੱਡੇ ਵੱਡੇ ਪੱਥਰ ਮਾਰ ਕੇ ਇਹਨੇ ਗੇਟ ਤੋੜਤਾ ਤੇ ਅਸੀਂ ਫਿਰ 2 ਵਜੇ ਦੇ ਕਰੀਬ ਇੱਥੇ ਰਿਪੋਰਟ ਲਿਖਾਣ ਆਏ, ਬਟ ਹਜੇ ਤੱਕ ਇਹਨਾਂ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਆ। ਹਜੇ ਤੱਕ ਸਾਰੇ ਬੱਚੇ, ਸਾਡੇ ਮਹਿਮਾਨ ਇੰਨੇ ਡਰੇ ਸਹਿਮੇ ਪਏ ਆ ਕਿ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ, ਠੀਕ ਹੈ। ਹਾਂ ਮੈਡਮ, ਕੀ ਨਾਮ ਹੈ ਪੂਰਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਾਣੀ ਹੈ ਤੇ ਸਾਡੇ ਘਰ 'ਚ ਵਿਆਹ ਰੱਖਿਆ ਹੋਇਆ, ਮੇਰੇ ਦੇਵਰ ਦਾ ਵਿਆਹ ਹੈਗਾ। ਅਸੀਂ ਸਾਰੇ ਮਤਲਬ ਰਾਤੀ ਰੋਟੀ ਰੂਟੀ ਖਾ ਕੇ ਸਾਰੇ ਮਹਿਮਾਨ ਕਰਕੇ, ਕੋਈ ਦਿੱਲੀ ਤੋਂ ਆਇਆ, ਕੋਈ ਰਾਜਸਥਾਨ ਤੋਂ, ਦੂਰ ਦੂਰ ਤੋਂ ਮਹਿਮਾਨ ਆਏ ਹੋਏ ਆ ਸਾਰੇ। ਇੱਥੇ ਸਾਰੇ ਛੱਤ ਤੇ ਅਸੀਂ ਸੋ ਰਹੇ, ਬੱਚੇ ਤੇ ਮੇਰੇ ਨਨਾਣ ਵਗੈਰਾ ਸਾਰੇ ਜਿਹੜੇ ਵੀ ਮਹਿਮਾਨ ਸਾਰੇ ਸੋ ਰਹੇ ਅਸੀਂ। ਤੇ ਫਿਰ ਰਾਤੀ ਕਰੀਬ 12, 12:30 ਵਜੇ ਕੁਛ ਬਦਮਾਸ਼ ਮੁੰਡੇ ਹੈਗੇ, ਉਹ ਡਰਿੰਕ ਕਰਕੇ, ਵੈਸੇ ਤਾਂ ਰੋਜ਼ ਹੀ ਰਾਤੀ ਕਰਦੇ ਬਦਮਾਸ਼ੀ ਕਰਦੇ, ਪਰ ਰਾਤ ਨੂੰ ਉਹਨਾਂ ਨੇ ਇੱਥੇ ਚੌਕ 'ਚ ਖੜ੍ਹ ਕੇ ਖਾਲੀ ਬੀਰਾ ਪੀ ਕੇ ਬੀਰਾਂ ਦੀਆਂ ਬੋਤਲਾਂ ਉੱਪਰ ਸੁੱਟੀਆਂ, ਜਿਹੜੀਆਂ ਛੋਟੇ ਛੋਟੇ ਬੱਚਿਆਂ ਦੇ ਵੀ ਲੱਗੀਆਂ। ਇੰਨੀ ਪੱਥਰਬਾਜ਼ੀ ਕੀਤੀ ਆ। ਦੇਖੋ ਜਨਾਬ, ਸਾਰੇ ਪੱਥਰ, ਕਿੰਨਾ ਪੱਥਰਬਾਜ਼ੀ ਕੀਤੀ। ਬਾਹਰ ਗੇਟ ਅਸੀਂ ਗਏ, ਦਰਵਾਜ਼ੇ ਵਗੈਰਾ ਸਾਰਾ ਬੰਦ ਕਰਕੇ ਸੋ ਰਹੇ ਸੀ। ਗੇਟ 'ਤੇ ਇੰਨੇ ਪੱਥਰਬਾਜ਼ੀ ਕੀਤੀ ਆ, ਉੱਪਰ ਛੱਤ 'ਤੇ ਬੱਚਿਆਂ ਦੇ, ਸਾਰੇ ਬੱਚੇ ਸਾਡੇ ਜਿੰਨੇ ਵੀ ਮਹਿਮਾਨ ਸੀ ਸਾਰੇ ਇੰਨੇ ਡਰ ਸਹਿਮ ਗਏ ਸੀ, ਉਹ ਜਾ ਕੇ ਅੰਦਰ ਕਮਰੇ 'ਚ ਇੱਕ 'ਚ ਬੰਦ ਹੋ ਗਏ, ਜਿਹੜੇ ਬੱਚੇ ਹੁਣ ਤੱਕ ਇੰਨੇ ਸਹਿਮੇ ਪਏ ਆ ਕਿ ਸਾਨੂੰ ਹੁਣ ਸਾਰਾ ਜਿਹੜਾ ਪ੍ਰਸ਼ਾਸਨ ਤੋਂ ਰਿਕੁਐਸਟ ਹੈ ਕਿ ਸਾਨੂੰ ਜਲਦ ਤੋਂ ਜਲਦੀ ਕੋਈ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਅਸੀਂ ਕਰੀਬ 2 ਵਜੇ ਰਾਤੀ ਥਾਣੇ 'ਚ ਜਾ ਕੇ ਰਿਪੋਰਟ ਵੀ ਕਰਾਈ ਹੈ, ਬਟ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਸਾਨੂੰ ਵਿਆਹ ਦਾ ਘਰ ਹੈਗਾ, ਸਾਡੇ 2 ਦਿਨ ਦਾ ਫੰਕਸ਼ਨ ਹੈ, 2-4 ਦਿਨ ਦਾ ਕੰਮ ਹੈ ਸਾਡੇ, ਤੇ ਸਾਨੂੰ ਰਿਕੁਐਸਟ ਹੈ ਕਿ ਉਹ ਗੁੰਡੇ ਬਦਮਾਸ਼ਾਂ ਤੋਂ ਸਾਨੂੰ ਪ੍ਰੋਟੈਕਸ਼ਨ ਦਵਾਈ ਜਾਵੇ ਬਸ।
ਕਾਰਨ ਕੀ ਲੜਾਈ ਦਾ?
ਕਾਰਨ ਕੁਛ ਨਹੀਂ ਸਰ, ਉਹ ਰੋਜ਼ ਡਰਿੰਕ ਕਰਕੇ ਬਦਮਾਸ਼ੀ ਕਰਦੇ ਆ। ਅਸੀਂ ਤਾਂ ਫਿਰ ਵੀ ਗੇਟ ਬੰਦ ਕਰਕੇ ਸਾਡਾ ਸੋ ਜਾਂਦੇ, ਅਸੀਂ ਕੁਛ ਨਹੀਂ ਕਹਿੰਦੇ। ਫਿਰ ਉਹਨਾਂ ਨੇ ਰਾਤੀ ਮਹਿਮਾਨ ਵਗੈਰਾ ਦੇਖ ਕੇ, ਵਿਆਹ ਦੀ ਉਹ ਦੇਖ ਕੇ ਜਲਨ ਜੀ ਹੋਈ ਹੈ, ਪਤਾ ਨਹੀਂ ਕੀ ਕੋਈ ਰੰਜਿਸ਼ ਹੈ ਤਾਂ ਪਤਾ ਨਹੀਂ, ਉਹਨਾਂ ਨੇ ਰਾਤੀ ਆਪਣੇ ਆਪ ਨੀਚੋਂ ਬੋਤਲਾਂ ਸੁੱਟੀਆਂ, ਜਿਹੜੀਆਂ ਬੱਚਿਆਂ ਦੇ ਲੱਗੀਆਂ, ਮਹਿਮਾਨ ਸੀ ਉਹਨਾਂ ਦੇ ਸੱਟਾਂ ਵੱਜੀਆਂ ਹੈਗੀਆਂ ਕਾਫੀ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਹੁਣ ਅਸੀਂ ਆ ਮੰਗ ਕਰਦੇ ਹਾਂ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਕੋਈ ਕਾਰਵਾਈ ਕੀਤੀ ਜਾਵੇ ਤੇ ਸਾਨੂੰ 2-4 ਦਿਨ ਦੀ ਪ੍ਰੋਟੈਕਸ਼ਨ ਦਿੱਤੀ ਜਾਵੇ ਤਾਂ ਕਿ ਸਾਡਾ ਸ਼ਾਂਤੀਪੂਰਵਕ ਆ ਵਿਆਹ ਨਿਕਲ ਜਾਵੇ।
ਨੀਚੇ ਰੱਖੀ ਮਾਈ, ਨੀਚੇ ਰੱਖੀ ਮਾਈ।
ਮੇਰੇ ਬੱਚੇ ਡਰੇ ਪਏ।
ਨਹੀਂ, ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਲਾਬ ਰਾਣੀ।
ਗੁਲਾਬ ਰਾਣੀ, ਕੀ ਕੀ ਗੱਲ ਹੋਈ ਹੈ, ਕਿਉਂ ਇਕੱਠੇ ਹੋਏ ਆਪਾਂ?
ਮੇਰੇ ਮੁੰਡੇ ਦਾ ਵਿਆਹ ਸੀ ਤਾਂ ਉਹਨਾਂ ਨੂੰ ਪਤਾ ਨਹੀਂ ਕੀ ਰੰਜਿਸ਼ ਕੱਢੀ, ਬੀਰਾਂ ਦੀਆਂ ਬੋਤਲਾਂ ਪਈਆਂ, ਪੱਥਰ ਮਾਰੇ, ਮੇਰੇ ਬੱਚੇ ਡਰੇ ਪਏ ਹੈ, ਕਮਰਾਂ ਦੇ ਵਿੱਚ ਅੰਦਰ ਪਏ ਹੈਗੇ ਹੈ, ਤਾਂ ਨਾਲੋਂ ਤੋੜ ਫਾੜ ਕਰੀ ਪਈ ਹੈ। ਮੇਰੇ ਘਰ ਦਾ ਕੁਝ ਵੀ ਹਾਲ ਹੈ, ਉਹ ਪੱਥਰ ਪੱਥਰ ਪਾਟੇ ਪਏ ਹੈਗੇ। ਹਾਂ, ਦਰਖਾਸਤ ਲਿਖਾਣ ਆਈ, ਸੁਣਾਈ ਨਹੀਂ ਕੀਤੀ, ਕੁਝ ਵੀ ਸੁਣਾਈ ਨਹੀਂ ਕੀਤੀ ਥਾਣੇ ਵਾਲਿਆਂ ਨੇ। 2 ਵਜੇ ਤੱਕ, 3 ਵਜੇ ਤੱਕ ਇੱਥੇ ਬੈਠੀ ਰਹੀ, ਕੁਝ ਵੀ ਨਹੀਂ ਕਿਹਾ ਮੁੰਸ਼ੀਆਂ ਨੂੰ, ਫਿਰ ਪੀਸੀਆਰ ਵਾਲਿਆਂ ਨੂੰ।
ਕੁੜੀਆਂ ਦੇ ਸਿਰ ਤੇ ਵੀ ਸੱਟਾਂ ਲੱਗੀਆਂ ਜੀ। ਅੱਛਾ, ਆਹ ਦੇਖੋ ਗੋਡੇ, ਮੋਢਾ ਪੂਰਾ ਪੱਟਿਆ ਪਿਆ।
ਇੱਕ ਮਿੰਟ।
Model town.
Sir, ਇਹ ਮਾਮਲਾ ਕੀ ਹੈ ਜੀ ਜਿਹੜਾ ਇਹਨਾਂ ਦਾ ਥਾਣੇ ਦੇ ਬਾਹਰ ਖੜੇ ਤੁਹਾਡੇ, ਕੀ ਮਾਮਲਾ ਕੀ ਹੈ, ਦੱਸ ਦਿਓ।
ਇਹਨਾਂ ਦੇ ਕੋਈ ਰਾਤੀ ਲੜਾਈ ਹੋਈ ਆ। ਇਹਨਾਂ ਦਾ ਕੋਈ ਵਿਆਹ ਦਾ ਪ੍ਰੋਗਰਾਮ ਸੀ, ਉੱਥੇ ਹੀ ਕੋਈ ਮੁੰਡੇ ਹੋਰ ਖੜੇ ਸੀ ਕਿਤੇ ਗਲੀ ਦੇ ਵਿੱਚ, ਤੇ ਉਹਨਾਂ ਨਾਲ ਹੀ ਕੋਈ ਆਪਸ ਦੇ ਵਿੱਚ ਇਹਨਾਂ ਦੀ ਕੋਈ ਕਿਹਾ ਸੁਣੀ ਹੋਈ ਹੈ ਔਰ ਦੂਜੇ ਮੁੰਡੇ ਮਿਲਣਗੇ, ਉਦੋਂ ਕਲੀਅਰ ਹੋਊਗਾ ਕਿ ਉਹ ਕੀ ਕਹਿੰਦੇ ਆ। ਇਹ ਕਹਿੰਦੇ ਸਾਡੇ ਘਰੇ ਜਾ ਕੇ ਇਹਨਾਂ ਭੰਨਤੋੜ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ ਉਹਨਾਂ ਨੇ, ਕਹਿੰਦੇ ਪੱਥਰਬਾਜੀ।
ਮਾਮਲਾ ਰਾਤ ਦਾ?
ਹਾਂ, ਰਾਤੀ ਦਾ ਜੀ।
ਸਰ, ਇਹਨਾਂ ਦਾ ਕਹਿਣਾ ਹੁਣ ਇਨਸਾਫ ਨਹੀਂ ਮਿਲ ਰਿਹਾ।
ਨਾਲ ਹੀ ਜਾ ਰਹੇ ਆ ਜੀ, ਮਿਲੇ ਤਾਂ ਸਹੀ, ਨਾਲ ਹੁਣੇ ਚੱਕ ਕੇ ਲੈ ਕੇ ਆਉਂਗੇ ਸਰ, ਇਹ ਗੱਲ ਨਹੀਂ ਹੈ ਨਾ। ਬਿਲਕੁਲ ਕੀਤਾ ਜਾਊਗਾ ਸਰ, ਇਹ ਗਲਤ ਹੈ।
ਹਾਂਜੀ ਹਾਂਜੀ ਰੋੜੇ ਵੀ ਚੜੇ ਆ, ਬੋਤਲਾਂ ਚਲੀਆਂ ਕਹਿੰਦੇ ਉੱਥੇ, ਕੁਝ ਹੈ?
ਇਹੀ ਕਹਿ ਰਹੇ ਸਰ। ਵੈਸੇ ਰਾਤੀ ਪੀਸੀਆਰ ਵੀ ਸੀ ਮੌਕੇ ਤੇ, ਜੇ ਚੱਲਿਆ ਤਾਂ ਕਾਰਵਾਈ ਹੋਊਗੀ ਜੀ।
ਕਿਹੜਾ ਏਰੀਆ ਪੈਂਦਾ ਜੀ ਇਹਨਾਂ ਦਾ?
ਇਹ ਡਾਕਟਰ ਅੰਬੇਡਕਰ ਨਗਰ।
ਹੁਣ ਜਾ ਰਹੇ, ਕਾਰਵਾਈ ਹੋ ਰਹੀ ਹੈ ਇਹਨਾਂ ਦੀ?
ਹਾਂ, ਜਾ ਰਹੇ ਹਾਂ ਜੀ, ਮੈਂ ਹੁਣੇ ਜਾ ਰਿਹਾ ਜੀ।
Thank you sir, thank you.
Night duty ਤੇ ਸੀ, ਹੁਣੇ ਇਹ ਮਿਲੇ, ਹੁਣੇ ਜਾ ਰਹੇ ਹਾਂ ਅਸੀਂ। ਇਹ ਤਾਂ ਉੱਤੇ ਵੀ ਨਹੀਂ ਚੜੇ ਪਹਿਲਾਂ, ਮੈਂ ਉੱਥੇ ਜਾਈਏ।
ਓਕੇ। ਹਾਂ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਕੀ ਗੱਲ, ਮਾਈ ਛੱਡ ਮੈਂ ਇੱਥੇ ਵਹੀ। ਕੀ ਨਾਮ ਹੈ ਪੂਰਾ ਤੇ ਕੀ ਬੋਲੀ ਪਿੱਛੋਂ ਬੋਲੀ ਪਿੱਛੇ ਹਾਂ।
ਮੇਰਾ ਨਾਮ ਕਮਲ ਚੰਦ ਹੈ ਜੀ। ਮੈਂ ਡਾਕਟਰ ਅੰਬੇਦਕਰ ਨਗਰ ਦੇ ਵਿੱਚ ਸਾਂਸੀ ਬਰਾਦਰੀ ਦਾ ਪ੍ਰਧਾਨ ਹਾਂ ਜੀ। ਜੀ ਤੋਂ ਰਾਤ ਨੂੰ ਸਾਡੇ ਨਾਲ ਬਹੁਤ ਵਾਰਦਾਤ ਹੋ ਗਈ ਹੈ। ਕੁਝ ਸਾਡੇ ਘਰ ਦੇ ਅੱਗੇ ਪਾਂਡਿਆ ਨਾਂ ਦਾ ਇੱਕ ਬਦਮਾਸ਼ ਅਨਸਰ ਹੈ, ਜਿਸ ਨੂੰ ਪੁਲਿਸ ਦੀ ਬਹੁਤ ਤਲਾਸ਼ ਹੈ। ਉਹ ਕੱਲ ਉਹਨਾਂ ਨੇ ਪਤਾ ਨਹੀਂ ਕੀ ਸਾਡੇ ਨਾਲ ਰੰਜਿਸ਼ ਕੱਢੀ। ਸਾਡੇ ਨਿੱਕੇ ਨਿੱਕੇ ਵਿਆਹ ਦਾ ਮਾਹੌਲ ਸੀ, 13 ਤਰੀਕ ਨੂੰ ਬਰਾਤ ਰਾਜਸਥਾਨ ਨੂੰ ਜਾਣੀ ਹੈ, ਤੇ ਉਹ ਸਰ ਬੱਚੇ ਉੱਪਰ ਲੇਟੇ ਹੋਏ ਸੀ, ਉਹਨਾਂ ਨੇ ਬੀਰ ਦੀਆਂ ਬੋਤਲਾਂ ਖਾਲੀ ਸਿੱਟੀਆਂ ਤੇ ਉਹ ਬੱਚਿਆਂ ਦੇ ਸੱਟਾਂ ਲੱਗੀਆਂ। ਉਹਦੇ ਬਾਅਦ ਉਹਨਾਂ ਨੇ ਇੱਟਾਂ ਸਿੱਟੀਆਂ ਤੇ ਸਾਰੇ ਬੱਚੇ ਸਾਡੇ ਸਹਿਮ ਗਏ ਤੇ ਆਪਣੇ ਆਪ ਨੂੰ ਕਮਰਿਆਂ ਦੇ ਵਿੱਚ ਬੰਦ ਕਰਤੇ। ਅਸੀਂ ਇੱਕ ਅੱਧੇ ਕੁੜੀ ਦੇ ਸੱਟ ਲੱਗੀ, ਅਸੀਂ ਫਟਾਫਟ ਇੱਥੇ ਥਾਣੇ ਆਏ ਹਾਂ। ਅਸੀਂ ਪੀਸੀਆਰ 100 ਨੰਬਰ ਨੂੰ ਫੋਨ ਵੀ ਕੀਤਾ ਸੀਗਾ, ਪੀਸੀਆਰ ਵਾਲੇ ਬੰਦੇ ਉਸ ਵਕਤ ਪਹੁੰਚੇ ਨਹੀਂ। ਜਦੋਂ ਪਹੁੰਚੇ ਨੇ, ਉਹ ਕਹਿੰਦੇ ਤੁਸੀਂ ਫਟਾਫਟ ਥਾਣੇ ਰਿਪੋਰਟ ਲਿਖਾਓ। ਅਸੀਂ ਰਾਤ ਨੂੰ ਥਾਣੇ ਰਿਪੋਰਟ ਲਿਖਾਈ ਹੈ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਸਾਨੂੰ ਬੜਾ ਦੁੱਖ ਹੈ ਪ੍ਰਸ਼ਾਸਨ ਤੋਂ ਵੀ ਉਹ ਜਿਹੜੇ ਬੰਦੇ ਨੇ, ਹਥਿਆਰਬੰਦ ਬੰਦੇ ਨੇ, ਸਾਡੇ ਬੱਚਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦੇ ਨੇ। ਕਾਰਨ ਇਹ ਹੈ ਕਿ ਕੁਝ ਦਿਨ ਪਹਿਲਾਂ ਉਹ ਲੋਕ ਕੋਈ ਕ੍ਰਿਮੀਨਲ ਕੰਮ ਕਰਦੇ ਹੋਣਗੇ, ਅਸੀਂ ਰੋਕਿਆ ਸੀ ਉਹਨਾਂ ਨੂੰ, ਪਰ ਉਹਦੀ ਰੰਜਿਸ਼ ਕਰਕੇ ਤੇ ਸਾਡੇ ਤੋਂ ਇਹ ਰੰਜਿਸ਼ ਕੱਢੀ ਗਈ ਹੈ। ਪਰ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਵੀ ਅਸੀਂ ਕੋਈ ਐਸਾ ਕੰਮ ਨਹੀਂ ਕੀਤਾ ਜਿੰਦੇ ਕਾਰਨ ਸਾਨੂੰ ਮਤਲਬ ਇਹ ਹੋਵੇ, ਪਰ ਉਹਨਾਂ ਨੇ ਕਿਸ ਚੀਜ਼ ਦੀ ਰੰਜਿਸ਼ ਕੱਢੀ ਹੈ, ਅਸੀਂ ਪ੍ਰਸ਼ਾਸਨ ਤੋਂ ਇਹ ਵੀ ਪੁੱਛਣਾ ਚਾਹੁੰਦੇ ਨੇ।
ਕੰਪਲੇਂਟ ਰਾਤੀ ਕਰਾਈ ਸੀ?
ਹਾਂ, ਰਾਤੀ ਕਰਾਈ ਸੀ। ਕੋਈ ਅਭੀ ਤੱਕ ਕੋਈ ਸੁਣਵਾਈ ਨਹੀਂ ਹੈ। ਬੰਦੇ ਇਸ ਤਰ੍ਹਾਂ ਹੀ ਨਾ ਹਥਿਆਰ ਲੈ ਕੇ ਫਿਰਦੇ ਪਏ ਨੇ ਗਲੀਆਂ ਦੇ ਵਿੱਚ।
ਕੀ ਮੰਗ ਕਰਦੇ ਹੋ?
ਤੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਉਹਨਾਂ ਤੋਂ ਕਾਨੂੰਨੀ ਕਾਰਵਾਈ ਕੀਤੀ ਜਾਏ ਤਾਂ ਕਿ ਉਹ ਸਾਨੂੰ ਇਨਸਾਫ ਮਿਲਿਆ ਜਾਵੇ।
ਠੀਕ ਹੈ, ਠੀਕ ਹੈ ਸਰ।
ਹਾਂ ਮੈਡਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ? ਨੀਚੇ ਰੱਖੋ।
ਹੈਗਾ। ਮੈਂ ਦਿੱਲੀ ਤੋਂ ਆਈ ਹੋਈ, ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੇ ਮੇਰੀ ਕੁੜੀ ਦੇ ਉੱਤੇ ਬੋਤਲਾਂ ਆਈਆਂ ਤੇ ਮੇਰੇ ਉੱਤੇ ਪੱਥਰ ਆਏ, ਮੇਰਾ ਸਰ ਫਟ ਗਿਆ, ਮੇਰੇ ਮੋਢੇ ਤੇ ਲੱਗੀ ਆ ਸੱਟ। ਤੇ ਨਾਲੇ ਉਹਨਾਂ ਨੇ ਸਾਡੇ ਨਾਲ ਸਾਡੀ ਦਰਖਾਸਤ ਵੀ ਨਹੀਂ ਸੁਣੀ ਥਾਣੇ ਵਾਲਿਆਂ ਨੇ। ਅਸੀਂ ਰਾਤ ਨੂੰ 2 ਵਜੇ ਆਏ, ਇਹਨਾਂ ਨੇ ਸਾਡੇ ਕੁਝ ਵੀ ਨਹੀਂ ਕੀਤਾ ਹੈਗਾ।
ਅੱਛਾ, ਕੀ ਗੱਲ ਕਾਰਨ, ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਲੜਾਈ ਦਾ ਕਾਰਨ ਕੋਈ ਰੰਜਿਸ਼ ਕੱਢੀ ਹੋਣੀ ਇਹਨਾਂ ਨੇ।
ਇੱਕ ਮਿੰਟ ਜੀ, ਹਾਂਜੀ।
ਅਸੀਂ ਰਿਸ਼ਤੇਦਾਰ ਆਏ ਹੋਏ ਆ, ਮੈਂ ਤਾਂ ਦਿੱਲੀ ਤੇ ਆਈ ਹੋਈ, ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ। ਉਹਨਾਂ ਤੋਂ ਹੀ ਪਤਾ ਲੱਗੂਗਾ ਕਿ ਉਹਨਾਂ ਦੀ ਸਾਡੇ ਨਾਲ ਰੰਜਿਸ਼ ਕੱਢੀ ਹੈ।
ਕੋਈ ਕਾਰਵਾਈ ਹੋਊਗੀ ਤਾਂ ਹੀ।
ਲਿਆ ਉਹਨੂੰ, ਬੁਲਾਇਆ ਉਹਨੂੰ।